ਇੱਕ ਹੋਰ ਮੁਲਕ ਦੇ ਵੱਲ ਨੂੰ ਜੇ ਆਪਾਂ ਨਜ਼ਰ ਮਾਰਦੇ ਹਾਂ, ਯੂਕੇ ਦੇ ਵਿੱਚ ਜਾਈਏ ਤਾਂ ਉੱਥੇ ਟੋਰੀ ਪੀਅਰ ਤੇ ਜਿਹੜਾ ਡੋਨਰ ਆ ਲਾਰਡ ਰਮੀ ਰੰਗੜ, ਉਸਨੇ CBE ਨੂੰ ਫੋਰਫਿਟ ਜਿਹੜਾ ਉਹ ਕਰ ਦਿੱਤਾ ਹੈ। ਕੰਜ਼ਰਵੇਟਿਵ ਪਾਰਟੀ ਦੇ ਨਾਲ ਜੁੜਿਆ ਹੋਇਆ, ਉਸਨੇ 1.5 ਮਿਲੀਅਨ ਪਾਉਂਡ ਸੋ ਫਾਰ ਉਹਨਾਂ ਨੂੰ ਡੋਨੇਟ ਵੀ ਕੀਤਾ ਹੈਗਾ ਆ। ਇਹ ਜਿਹੜੀ ਫੋਰਫੀਚਰ ਕਮੇਟੀ ਨੇ ਡਿਸਾਈਡ ਜਿਹੜਾ ਉਹ ਕਰਨਾ ਸੀਗਾ ਵੀ ਕਿਸੇ ਦਾ ਆਨਰ ਜਿਹੜਾ ਉਹ ਵਾਪਸ ਲਿਆ ਜਾ ਸਕਦਾ ਆ ਜਾਂ ਨਹੀਂ। ਕਹਿੰਦੇ ਵੀ ਇਹ ਡਿਸੀਜਨ ਇਹਨਾਂ ਨੇ ਹੁਣ ਉਦੋਂ ਲਿਆ ਇਸ ਕਮੇਟੀ ਨੇ ਜਦ ਇਹ ਰੰਮੀ ਰੰਘੜ ਆ, ਇਸ ਨੇ ਸਿੱਖ ਕਮਿਊਨਿਟੀ, ਸਿੱਖਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਤੇ ਬਹੁਤ ਹੀ ਭੈੜੇ ਭੈੜੇ ਜਿਹੜੇ ਸੋਸ਼ਲ ਮੀਡੀਆ ਕਮੈਂਟ ਆ ਉਹ ਪਾਏ ਸੀਗੇ। ਇਹ ਵੀ ਜਿਹੜਾ ਕਹਿੰਦੇ ਵੀ ਕੰਸੀਡਰ ਕੀਤਾ ਜਾ ਰਿਹਾ ਵੀ House of the Lord Standard Commissioner ਆ, ਉਹ ਵੀ ਉਹਨਾਂ ਨੇ ਦੇਖਿਆ ਵੀ 2023 ਦੇ ਵਿੱਚ ਰਮੀ ਰੰਘੜ ਦੇ ਦੁਆਰਾ ਇੱਕ ਇੰਡੀਅਨ ਜਰਨਲਿਸਟ ਪੂਨਮ ਜੋਸ਼ੀ ਨੂੰ ਉਸਨੇ ਹਰਾਸ ਤੇ ਬੁਲੀ ਵੀ ਜਿਹੜਾ ਉਹ ਕੀਤਾ ਸੀਗਾ। ਇਹ ਉਹੀ ਪਾਰਟੀ ਆ ਹਰਜੋਤ ਸਿੰਘ ਜੀ ਜਿਹਦਾ ਹੁਣੇ ਹੁਣੇ ਰਿਸ਼ੀ ਸੁਨਾਕ ਪ੍ਰਾਈਮ ਮਿਨਿਸਟਰ ਰਹਿ ਕੇ ਗਿਆ ਆ। ਉਹਦੀ ਵੀ ਨੇੜਤਾ ਇੰਡੀਆ ਦੇ ਨਾਲ ਕਿੱਦਾਂ ਦੀ ਸੀਗੀ ਉਹ ਆਪਣੇ ਸਾਹਮਣੇ ਹੀ ਸੀਗੀ ਤੇ ਇਹ ਵੀ ਉਸ ਤਰੀਕੇ ਦੇ ਨਾਲ ਹੀ ਕਹਿ ਲਓ ਵੀ ਜਿੱਦਾਂ ਭਾਰਤ ਵਾਲੇ ਜ਼ਹਿਰ ਉਗਲਦੇ ਆ ਜਾਂ ਹੋਰ ਮੁਲਕਾਂ ਦੇ ਵਿੱਚ ਉਹਨਾਂ ਨੇ ਇਦਾਂ ਦੇ ਬੰਦੇ ਰੱਖੇ ਹੋਏ ਆ ਜੋ ਕਿ ਸਿੱਖਾਂ ਦੀ ਛਵੀ ਨੂੰ ਧੁੰਦਲਾ ਕਰਨ ਦੇ ਲਈ, ਉਹਨਾਂ ਉੱਤੇ ਦਾਗ ਲਾਉਣ ਦੇ ਲਈ ਉਹ ਕੰਮ ਕਰਦੇ ਆ, ਉਸੇ ਤਰੀਕੇ ਦੇ ਨਾਲ ਰੰਮੀ ਰੰਘੜ ਵੀ ਯੂਕੇ ਦੇ ਵਿੱਚ ਬੈਠਾ ਸਿੱਖਾਂ ਦੇ ਉਲਟ ਜਿਹੜਾ ਉਹ ਜ਼ਹਿਰ ਉਗਲਦਾ ਜਿਹੜਾ ਹੋ ਰਿਹਾ ਸੀ। ਇਹ ਕਹਿੰਦੇ ਵੀ ਛੇਆਂ ਦੇ ਵਿੱਚ ਇੱਕ ਜਿਹੜਾ ਬੰਦਾ ਬਣਿਆ ਆ ਜਿਸ ਦਾ ਆਨਰ, ਜਿਸ ਨੂੰ ਇਹ ਸਨਮਾਨ ਜੋ ਦਿੱਤਾ ਸੀ, ਉਸ ਨੂੰ ਜਿਹੜਾ ਉਹ ਵਾਪਸ ਜਿਹੜਾ ਉਹ ਲਿਆ ਜਾ ਰਿਹਾ ਆ। ਸੋ ਇੱਕ ਬਹੁਤ ਵੱਡੀ ਇਹਦੇ ਲਈ ਬੇਇੱਜ਼ਤੀ ਦਾ ਸਬੱਬ ਬਣਿਆ ਆ। ਸਿੱਖਾਂ ਖਿਲਾਫ ਜ਼ਹਿਰ ਉਗਲਣ ਦੇ ਕਰਕੇ ਇਸ ਨੂੰ ਜੋ ਉੱਥੇ ਮਿਲਿਆ ਸਨਮਾਨ ਸੀ ਉਹ ਵਾਪਸ ਲਿਆ ਜਾ ਰਿਹਾ ਹੈਗਾ ਆ।
ਰੰਮੀ ਰੰਘੜ ਜਿਹੜਾ ਆ ਇਹ ਆਪਣੇ ਆਪ ਨੂੰ ਪੰਜਾਬੀ ਇੰਡੀਅਨ ਕਹਿੰਦਾ ਆ, 1971 ਤੋਂ ਇੰਗਲੈਂਡ ਦੇ ਵਿੱਚ ਰਹਿ ਰਿਹਾ ਹੈ। ਸੋ ਸਰੋਤਿਆਂ ਨੂੰ ਇਹ ਦੱਸਦੇ ਜਾਈਏ ਜਿਹੜਾ CBE ਕੀ ਹੁੰਦਾ ਆ, ਇਹ Commander of the Order of British Empire ਕਰਕੇ ਇੱਕ ਬਹੁਤ ਵੱਡਾ ਆਨਰ ਆ, ਇਹ ਦਿੱਤਾ ਜਾਂਦਾ ਆ ਜਿਹੜੇ ਲੋਕਾਂ ਨੇ ਕੋਈ ਬਹੁਤ ਵੱਡੀ ਕੰਟਰੀਬਿਊਸ਼ਨ ਇੰਗਲੈਂਡ ਦੇ ਲਈ ਕੀਤੀ ਹੋਵੇ। ਪਰ ਮੋਦੀ ਦਾ ਬੜਾ ਵੱਡਾ ਸਪੋਰਟਰ ਆ। ਦੇਖ ਲਓ ਵੀ 1971 ਤੋਂ ਰਹਿ ਰਿਹਾ, ਮੋਦੀ ਤੋਂ ਪਤਾ ਨਹੀਂ ਇਹਨੇ ਕੀ ਲੈਣਾ ਹੈਗਾ ਆ। ਇਹ ਹੁਣ ਪਤਾ ਨਹੀਂ ਵੀ ਰੰਗੜਾਂ ਵਾਲੀ ਫੈਮਿਲੀ ਚੋਂ ਹੀ ਆ ਜਾਂ ਡਿਫਰੈਂਟ ਆ, ਪਰ ਨਾਂ ਇਹਦਾ ਰੰਮੀ ਰੰਘੜ ਹੈਗਾ ਆ। ਸੋ ਇਹ ਤੋਂ ਟਾਈਟਲ ਜਿਹੜਾ ਹੁਣ ਵਾਪਸ ਲਿਆ ਗਿਆ ਹੈਗਾ। ਪਾਕਿਸਤਾਨੀਆਂ ਦੇ ਉਲਟ, ਜਰਨਲਿਸਟਾਂ ਦੇ ਉਲਟ, ਸਿੱਖਾਂ ਦੇ ਉਲਟ ਬਹੁਤ ਭੱਦੀ ਜਿਹੜੀ ਸ਼ਬਦਾਵਲੀ ਆ ਪਿਛਲੇ ਸਮੇਂ ਦੇ ਵਿੱਚ ਇਸ ਨੇ ਵਰਤੀ ਹੈਗੀ ਆ, ਖਾਸ ਕਰਕੇ।
ਜੰਮਿਆ ਹਰਜੋਤ ਸਿੰਘ ਜੀ ਗੁਜਰਾਂਵਾਲੇ ਪਾਕਿਸਤਾਨ ਤੋਂ ਹੀ ਆ, ਉੱਥੇ ਦਾ ਇਹਦਾ ਜਨਮ ਦੱਸਦੇ ਆ। ਪੂਰਾ ਨਾਂ ਇਹਦਾ ਰਮਿੰਦਰ ਸਿੰਘ ਰੰਗੜ ਜਿਹੜਾ ਉਹ ਦੱਸਿਆ ਜਾਂਦਾ ਹੈ ਜੀ।
ਜੀ, ਸੋ ਇਹ ਇੱਕ ਟਾਈਮ ਦੇ ਉੱਤੇ ਇਹ ਸਿਚੁਏਸ਼ਨ ਬਣੀ ਸੀ, ਕਹਿੰਦਾ ਵੀ ਇਹਨਾਂ ਸੋਸ਼ਲ ਮੀਡੀਆ ਤੇ ਕਮੈਂਟ ਪਾਇਆ ਵੀ ਜੇ ਰਿਸ਼ੀ ਸੁਨਾਕ ਨੂੰ ਨਾ ਉੱਥੇ ਦਾ ਜਿਹੜਾ ਪ੍ਰਾਈਮ ਮਿਨਿਸਟਰ ਬਣਾਇਆ ਟੋਰੀ ਲੀਡਰ 2022 ਚ, ਤੇ ਫਿਰ ਜਿਹੜੇ ਇੰਗਲੈਂਡ ਦੇ ਲੋਕ ਆ ਉਹ ਰੇਸਿਸਟ ਹੈਗੇ ਆ। ਇਹ ਉਸ ਟਾਈਮ ਤੇ ਲਿਖਿਆ ਸੀ। ਤੇ ਹੁਣ ਆਪ ਜਿਹੜੇ ਆ ਇਦਾਂ ਦੇ ਜਿਹੜੇ ਰੇਸਿਸਟ ਕਮੈਂਟ ਜਿਹੜੇ ਆ ਇਹ ਪਾਉਂਦਾ ਰਿਹਾ। ਤੇ ਹਿੰਦੂ ਫੋਰਮ ਬ੍ਰਿਟੇਨ ਦਾ ਵੀ ਇਹ ਮੈਂਬਰ ਹੈਗਾ, ਤੇ ਪਰ ਹੁਣ ਇਹਦਾ ਟਾਈਟਲ ਲੈ ਲਿਆ ਤੇ ਹੁਣ ਇਹ ਵੀ ਚੀਂ ਚੀਂ ਕਰ ਰਿਹਾ, ਜਿਸ ਤਰ੍ਹਾਂ ਬਾਕੀ ਇੰਡੀਆ ਵਾਲੇ ਅੱਜ ਪਹਿਲੀ ਖਬਰ 'ਚ ਆਪਾਂ ਤੁਹਾਨੂੰ ਦੱਸਿਆ ਵੀ ਕਰ ਰਹੇ ਹੈਗੇ ਆ। ਸੋ ਇਦਾਂ ਦੇ ਬੰਦੇ ਐਕਸਪੋਜ਼ ਹੋ ਰਹੇ ਹੈਗੇ ਆ, ਇਹਨਾਂ ਨੂੰ ਐਕਸਪੋਜ਼ ਕਰਨਾ ਵੀ ਚਾਹੀਦਾ। ਪਰ ਅਨਫੋਰਚੂਨੇਟ ਪਾਰਟ ਇਹ ਆ ਵੀ ਬਹੁਤ ਵੱਡਾ ਪੰਜਾਬੀ ਜਾਂ ਪੰਜਾਬੀ ਮੀਡੀਆ ਜਾਂ ਹੋਰ ਆਪਾਂ ਭਾਰਤ ਦਾ ਮੀਡੀਆ ਵੀ ਕਹਿ ਸਕਦੇ ਆ, ਉਹ ਇਹ ਖਬਰਾਂ ਨੂੰ ਨਹੀਂ ਜਿਹੜਾ ਬਾਹਰ ਲੈ ਕੇ ਆਂਦਾ। ਜਿਹੜੀ ਯੂਕੇ ਦਾ ਸਭ ਤੋਂ ਵੱਡਾ ਨਿਊਜ਼ਪੇਪਰ ਆ ਡੇਲੀ ਮੇਲ, ਉਹਨਾਂ ਨੇ ਅੱਜ ਇਹ ਟਾਈਟਲ ਦੇ ਅੰਡਰ ਇਹ ਜਿਹੜੀ ਖਬਰ ਛਾਪੀ ਆ। ਜਰੂਰ ਤੁਹਾਨੂੰ ਵੀ ਮੌਕਾ ਮਿਲਿਆ ਪੜਿਓ। ਟੋਰੀ ਪੀਅਰ
ਉਹਨਾਂ ਨੇ ਪਾਇਆ, ਬੀਬੀਸੀ ਨੇ ਵੀ ਪਾਈ ਆ, ਇੰਡੀਪੈਂਡੈਂਟ ਨੇ ਵੀ ਪਾਈ ਆ, ਸਾਰਿਆਂ ਨੇ ਪਾਈ ਆ। ਮੇਨ ਖਬਰ ਜਿਹੜੀ ਆ ਵੀ Tory peer Lord Rummy Ranghar stripped of CBE
ਜੀ। Yeah, by the King over harassment of journalist and derogatory comments about Sikhs and Pakistanis.
ਜੀ।